ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ ਚੌਥਾ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਤੂੰ ਇੱਥੇ ਕੀ ਕਰ ਰਹੀ ਹੈ? ਮੇਰਾ ਮਤਲਬ ਤੂੰ ਤਾਂ ਪੂਰੀ ਤਰ੍ਹਾਂ ਭਿੱਜ ਗਈ ਹੈ, ਕੱਪੜੇ ਬਦਲ ਲੈ, ਨਹੀਂ ਤਾਂ ਬਿਮਾਰ ਹੋ ਜਾਏਂਗੀ, ਮਿਸ ਲੈਲਾ ਨੇ ਲਾਜੋ ਨੂੰ ਕਿਹਾ। ਲਾਜੋ ਆਪਣੇ ਕੱਪੜੇ ਬਦਲ ਕੇ ਬਾਹਰ ਆਉਂਦੀ ਹੈ। ਬਾਹਰ ਬਹਾਦਰ ਸਬਜ਼ੀ ਚੀਰ ਰਿਹਾ ਸੀ। ਲਾਜੋ ਨੇ ਬਹਾਦਰ ਨੂੰ ਆਖਿਆ, ਲਿਆਓ ਚਾਚਾ ਜੀ, ਸਬਜ਼ੀ ਮੈਂ ਚੀਰ ਦਿੰਦੀ ਹਾਂ। ਵੈਸੇ ਮੈਨੂੰ ਵੀ ਤੁਹਾਡੇ ਵਾਂਗ ਕੱਦੂ ਦੀ ਸਬਜ਼ੀ ਬਹੁਤ ਪਸੰਦ ਹੈ। ਲਾਜੋ ਦੀ ਗੱਲ ਸੁਣ ਬਹਾਦਰ ਲਾਜੋ ਨੂੰ ਸਬਜ਼ੀ ਫੜਾ ਦਿੰਦਾ ਹੈ। ਲਾਜੋ ਸਬਜ਼ੀ ਚੀਰਦੀ ਹੋਈ ਬਹਾਦਰ ਨੂੰ ਆਖਦੀ ਹੈ, ਵੈਸੇ ਮੈਂ ਬਹੁਤ ਵਾਰੀ ਤੁਹਾਡੇ ਮੂੰਹੋਂ ਤੁਹਾਡੀ ਪਤਨੀ ਬਾਰੇ ਸੁਣਿਆ ਹੈ। ਤੁਸੀਂ ਆਪਣੀ ਘਰਵਾਲੀ ਨੂੰ, ਮਤਲਬ ਚਾਚੀ ਨੂੰ ਬਹੁਤ ਪਿਆਰ ਕਰਦੇ ਹੋ। ਗੱਲ ਸੁਣ ਬਹਾਦਰ ਸਿੰਘ ਲਾਜੋ ਨੂੰ ਪੁੱਛਦਾ ਹੈ, ਤੈਨੂੰ ਕਿਵੇਂ ਪਤਾ ਵੀ ਮੈਂ ਆਪਣੀ ਪਤਨੀ ਪੰਮੀ ਨੂੰ ਬਹੁਤ ਪਿਆਰ ਕਰਦਾ ਹਾਂ? ਲਾਜੋ ਨੇ ਝੱਟ ਆਖਿਆ, ਚਾਚਾ ਜੀ, ਆਪਾਂ ਜਿਸ ਇਨਸਾਨ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਹਾਂ, ਉਸ ਇਨਸਾਨ ਦੀ ਯਾਦ ਵੀ ਸਭ ਤੋਂ ਜ਼ਿਆਦਾ ਆਉਂਦੀ ਹੈ ਅਤੇ ਉਸ ਇਨਸਾਨ ਦਾ ਨਾਮ ਵਾਰ-ਵਾਰ ਲੈਣ ਨੂੰ ਮਨ ਵੀ ਕਰਦਾ ਹੈ। ਲਾਜੋ ਦੀ ਗੱਲ ਸੁਣ ਬਹਾਦਰ ਸਿੰਘ ਹੱਸਣ ਲੱਗ ਜਾਂਦਾ ਹੈ। ਬਹਾਦਰ ਸਿੰਘ ਨੂੰ ਹੱਸਦਿਆਂ ਦੇਖ ਕੇ ਲਾਜੋ ਬਹਾਦਰ ਸਿੰਘ ਵੱਲ ਬੜੀ ਹੈਰਾਨੀ ਨਾਲ ਦੇਖਦੀ ਹੈ। ਪਰ ਬਹਾਦਰ ਸਿੰਘ ਆਖਦਾ ਹੈ, ਮੈਂ ਪੰਮੀ ਨੂੰ ਪਿਆਰ ਕਰਦਾ ਹਾਂ, ਪਰ ਉਸ ਤੋਂ ਵੱਧ ਤਾਂ ਮੈਂ ਉਸ ਤੋਂ ਡਰਦਾ ਹਾਂ। ਉਹ ਨਿੱਕੀ-ਨਿੱਕੀ ਗੱਲ 'ਤੇ ਗੁੱਸੇ ਹੋ ਜਾਂਦੀ ਹੈ। ਉਸ ਨਾਲ ਜੋ ਪਿਆਰ ਭਰੀ ਨੋਕ-ਝੋਕ ਹੁੰਦੀ ਹੈ, ਉਸ ਵਿੱਚ ਬਹੁਤ ਮਜ਼ਾ ਆਉਂਦਾ ਹੈ। ਪਰ ਸੱਚ ਦੱਸਾਂ ਤਾਂ ਉਹਦਾ ਸੁਭਾਅ ਬਹੁਤ ਹੀ ਭਿਆਨਕ ਹੈ। ਜਿੰਨੇ ਦਿਨ ਇੱਥੇ ਨਹੀਂ ਸੀ, ਸ਼ਾਂਤੀ ਸੀ ਤੇ ਜਦੋਂ ਆ ਗਈ ਤਾਂ ਤੂਫਾਨ ਲੈ ਕੇ ਆਊਗੀ। ਬਹਾਦਰ ਸਿੰਘ ਦੀ ਗੱਲ ਸੁਣ ਲਾਜੋ ਹੱਸਦੀ ਹੋਈ ਆਖਦੀ ਹੈ, ਲੱਗਦਾ ਹੈ ਤੁਸੀਂ ਚਾਚੀ ਤੋਂ ਬਹੁਤ ਜ਼ਿਆਦਾ ਡਰਦੇ ਹੋ। ਲਾਜੋ ਦੀ ਗੱਲ ਸੁਣ ਬਹਾਦਰ ਸਿੰਘ ਲਾਜੋ ਨੂੰ ਆਖਦਾ ਹੈ, ਘਰਵਾਲੀ ਤੋਂ ਡਰ ਕੇ ਹੀ ਰਹਿਣਾ ਪੈਂਦਾ ਹੈ।
ਉਹ ਜਿਵੇਂ ਆਖੇ ਉਵੇਂ ਹੀ ਕਰਨਾ ਚੰਗਾ ਹੈ, ਜੇ ਸੁਖੀ ਰਹਿਣਾ ਤਾਂ। ਜੇ ਮੈਂ ਉਸਦੀ ਗੱਲ ਨਾ ਮੰਨਾਂ ਤਾਂ ਮੈਨੂੰ ਪੇਕੇ ਵਾਲਿਆਂ ਦੀਆਂ ਧਮਕੀਆਂ ਦੇਊਗੀ। ਆਖੂ, ਜੇ ਗੱਲ ਨਾ ਮੰਨੀ ਤਾਂ ਪੇਕੇ ਘਰ ਜਾ ਕੇ ਸਾਰਿਆਂ ਨੂੰ ਦੱਸ ਦਿਊਂਗੀ। ਸੱਚ ਦੱਸਾਂ ਤਾਂ ਉਹਦੇ ਹੁੰਦੇ ਨੀਂਦ ਵੀ ਨਹੀਂ ਆਉਂਦੀ ਮੈਨੂੰ ਚੰਗੀ ਤਰ੍ਹਾਂ। ਚਾਚੀ ਆਊਗੀ ਕਿੱਦੇ? ਲਾਜੋ ਦਾ ਸਵਾਲ ਸੁਣ ਕੇ ਬਹਾਦਰ ਸਿੰਘ ਆਖਦਾ ਹੈ, ਕਿਉਂ, ਤੂੰ ਮੈਨੂੰ ਖੁਸ਼ ਨਹੀਂ ਦੇਖ ਸਕਦੀ? ਉਸ ਤੂਫਾਨ ਨੂੰ ਸ਼ਾਂਤ ਹੀ ਰਹਿਣ ਦੇ। ਜਿੰਨੇ ਦਿਨ ਉੱਥੇ ਰਹੂਗੀ ਤੇ ਮੈਂ ਵੀ ਸ਼ਾਂਤ ਹੀ ਰਹੂੰਗਾ। ਬਹਾਦਰ ਸਿੰਘ ਅਤੇ ਲਾਜੋ ਗੱਲਾਂ ਹੀ ਕਰ ਰਹੇ ਸਨ। ਮੌਸਮ ਬਹੁਤ ਵਧੀਆ ਹੋ ਗਿਆ ਸੀ। ਠੰਡੀ ਠੰਡੀ ਹਵਾ ਚੱਲਣ ਲੱਗੀ। ਲਾਜੋ ਸਬਜ਼ੀ ਨੂੰ ਤੜਕਾ ਲਗਾ ਕੇ ਕੁਰਸੀ 'ਤੇ ਬੈਠ ਜਾਂਦੀ ਹੈ। ਕਰੀਬ 6 ਵੱਜ ਰਹੇ ਸੀ। ਕਿਸੇ ਨੇ ਬਾਹਰ ਆ ਕੇ ਬੂਹਾ ਖੜਕਾਇਆ। ਬਹਾਦਰ ਸਿੰਘ ਉੱਠ ਕੇ ਦਰਵਾਜ਼ਾ ਖੋਲ੍ਹਦਾ ਹੈ। ਪੰਮੀ, ਤੂੰ? ਤੂੰ ਤਾਂ ਪਿੰਡ ਸੀ। ਤੇ ਬਹਾਦਰ ਸਿੰਘ ਦੀ ਗੱਲ ਸੁਣ ਪੰਮੀ ਝੱਟ ਹੀ ਬੋਲਦੀ ਹੈ, ਕਿਉਂ, ਖੁਸ਼ੀ ਨਹੀਂ ਹੋਈ ਮੈਨੂੰ ਦੇਖ ਕੇ? ਚੱਲੋ ਪਾਸੇ ਹੋਵੋ, ਅੰਦਰ ਆ ਲੈਣ ਦਿਓ ਮੈਨੂੰ। ਪੰਮੀ ਕੂਹਣੀ ਮਾਰ ਕੇ ਬਹਾਦਰ ਸਿੰਘ ਨੂੰ ਪਰੇ ਕਰਦੀ ਹੈ। ਪੰਮੀ ਆਪਣਾ ਕੱਪੜਿਆਂ ਵਾਲਾ ਬੈਗ ਨੀਚੇ ਸੁੱਟਦੀ ਹੋਈ ਆਖਦੀ ਹੈ, ਬੁੱਤ ਬਣ ਕੇ ਪਿੱਛੇ ਪਿੱਛੇ ਨਾ ਆਵੋ, ਬੈਗ ਚੁੱਕ ਲਓ। ਵੈਸੇ ਵੀ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ। ਬਹਾਦਰ ਸਿੰਘ ਬੈਗ ਚੁੱਕ ਕੇ ਪੰਮੀ ਦੇ ਪਿੱਛੇ ਪਿੱਛੇ ਘਰ ਦੇ ਅੰਦਰ ਆਉਂਦਾ ਹੈ। ਲਾਜੋ ਪੰਮੀ ਨੂੰ ਦੇਖਦੀ ਹੈ ਅਤੇ ਪੰਮੀ ਲਾਜੋ ਨੂੰ ਦੇਖ ਕੇ ਹੈਰਾਨ ਹੋ ਜਾਂਦੀ ਹੈ। ਪੰਮੀ ਲਾਜੋ ਨੂੰ ਦੇਖ ਆਖਦੀ ਹੈ, ਇਹ ਕੌਣ ਹੈ? ਕੁੜੇ, ਤੇਰਾ ਨਾਮ ਕੀ ਹੈ? ਪੰਮੀ ਝੱਟ ਹੀ ਲਾਜੋ ਦੇ ਕੋਲ ਬੈਠ ਗਈ। ਬਹਾਦਰ ਸਿੰਘ ਬੈਗ ਨੂੰ ਰੱਖਦਾ ਹੋਇਆ ਆਖਦਾ ਹੈ, ਇਹ ਲਾਜੋ ਹੈ, ਮਿਸ ਲੈਲਾ ਲੈ ਕੇ ਆਈ ਇਹਨੂੰ ਇੱਥੇ। ਬਹੁਤ ਹੀ ਪਿਆਰੀ ਬੱਚੀ ਹੈ ਅਤੇ ਬਹੁਤ ਹੀ ਸਿਆਣੀ ਬੱਚੀ ਵੀ ਹੈ। ਮੈਂ ਲਾਜੋ ਨੂੰ ਪੁੱਛਿਆ, ਤੁਸੀਂ ਕਿਉਂ ਜਵਾਬ ਦੇ ਰਹੇ ਹੋ? ਇਸ ਕੁੜੀ ਨੂੰ ਬੋਲ ਲੈਣ ਦਿਓ, ਇਸ ਦੇ ਕੋਲ ਜ਼ਬਾਨ ਨਹੀਂ ਹੈ? ਪੰਮੀ ਦੀ ਗੱਲ ਸੁਣ ਕੇ ਲਾਜੋ ਹੈਰਾਨੀ ਨਾਲ ਦੇਖਦੀ ਹੈ। ਲਾਜੋ ਨੂੰ ਪੰਮੀ ਦਾ ਸੁਭਾਅ ਬਹੁਤ ਅਜੀਬ ਲੱਗਿਆ। ਲਾਜੋ ਪੰਮੀ ਨੂੰ ਆਖਦੀ ਹੈ, ਸਤਿ ਸ੍ਰੀ ਅਕਾਲ ਚਾਚੀ ਜੀ, ਮੇਰਾ ਨਾਮ ਲਾਜੋ ਹੈ।
ਚਾਚੀ ਸ਼ਬਦ ਸੁਣ ਕੇ ਪੰਮੀ ਨੇ ਲਾਜੋ ਨੂੰ ਆਖਿਆ, "ਚਾਚੀ, ਮੈਂ ਤਾਂ ਤੈਨੂੰ ਪਹਿਲੀ ਵਾਰ ਦੇਖਿਆ।
ਉਹ ਬਹਾਦਰ ਸਿੰਘ ਨੂੰ ਆਖਦੀ ਹੈ, ਮੈਂ ਤੁਹਾਡੇ ਲਈ ਸ਼ਰਟ ਲੈ ਕੇ ਆਈ ਹਾਂ।
ਕੁੜੇ, ਤੇ ਤੂੰ ਤੇ ਮੈਨੂੰ ਚਾਚੀ ਚਾਚੀ ਆਖ ਰਹੀ ਐ। ਵੈਸੇ ਤੇਰੀ ਬੋਲੀ ਬਹੁਤ ਮਿੱਠੀ ਐ।
ਤੁਹਾਨੂੰ ਪਸੰਦ ਹੈ ਨਾ, ਇਸ ਲਈ।
ਸੱਚ ਵਿੱਚ ਹੀ ਤੂੰ ਇੰਨੀ ਮਿੱਠੇ ਬੋਲ ਬੋਲਦੀ ਐ ਜਾਂ ਫਿਰ ਵਿਖਾਵਾ ਕਰਦੀ ਐ?"
ਬਹਾਦਰ ਸਿੰਘ ਸ਼ਰਟ ਹੱਥ ਵਿੱਚ ਲੈਂਦਾ ਹੈ ਅਤੇ ਪੰਮੀ ਨੂੰ ਆਖਦਾ ਹੈ, ਵਾਹ ਵਾਹ, ਤੂੰ ਮੇਰੇ ਲਈ ਸ਼ਰਟ ਲੈ ਕੇ ਆਈ ਐ, ਪਰ ਕਿੰਨੇ ਦੀ ਆਈ ਹੈ ਇਹ?
ਪੰਮੀ ਦੀ ਗੱਲ ਸੁਣ ਲਾਜੋ ਬਹਾਦਰ ਸਿੰਘ ਵੱਲ ਵੇਖਦੀ ਹੈ ਤੇ ਬਹਾਦਰ ਸਿੰਘ ਪੰਮੀ ਨੂੰ ਆਖਦਾ ਹੈ, ਇਹ ਐਵੇਂ ਹੀ ਬੋਲਦੀ ਐ, ਸਭ ਨਾਲ ਪਿਆਰ ਨਾਲ ਗੱਲ ਕਰਦੀ ਐ।
ਸੂਟ ਲਿਆ ਸੀ ਤਾਂ ਸੇਲ ਲੱਗੀ ਸੀ, ਬਸ ਇਹ ਸ਼ਰਟ ਸੂਟ ਨਾਲ ਫਰੀ ਆ ਗਈ।
ਇਹ ਤੇਰੇ ਵਰਗੀ ਥੋੜ੍ਹੀ ਐ।
ਕਿਵੇਂ ਲੱਗੀ ਤੁਹਾਨੂੰ ਸ਼ਰਟ? ਤਾਂ ਹੀ ਮੈਂ ਆਖਾਂ ਕਿ ਤੈਨੂੰ ਮੇਰੀ ਯਾਦ ਕਿਵੇਂ ਆ ਗਈ?
ਕੀ ਮਤਲਬ? ਮੈਂ ਵਧੀਆ ਨਹੀਂ ਬੋਲਦੀ?
ਤੂੰ ਮੇਰੇ ਲਈ ਸ਼ਰਟ ਲੈ ਕੇ ਆਈ, ਮੈਨੂੰ ਗੱਲ ਹਜ਼ਮ ਨਹੀਂ ਆਈ ਸੀ।
ਮੈਂ ਕੌੜਾ ਬੋਲਦੀ ਹਾਂ? ਨਹੀਂ ਨਹੀਂ, ਤੁਹਾਡੇ ਕਹਿਣ ਦਾ ਮਤਲਬ ਇਹ ਨਹੀਂ ਹੈ।
ਬਹਾਦਰ ਸਿੰਘ ਦੀ ਗੱਲ ਸੁਣ ਪੰਮੀ ਝੱਟ ਬੋਲਦੀ ਹੈ, ਜੇ ਕੁਝ ਹਾਜ਼ਮੇ ਨਾ ਆਵੇ ਤਾਂ ਹਾਜ਼ਮੇ ਦੀ ਗੋਲੀ ਲੈ ਲੈਣੀ ਚਾਹੀਦੀ ਹੈ, ਨਹੀਂ ਤਾਂ ਆਪ ਨੂੰ ਹੀ ਤਕਲੀਫ ਹੁੰਦੀ ਹੈ।
ਨਹੀਂ ਨਹੀਂ, ਮੈਂ ਭਲਾ ਐਂ ਕਿਉਂ ਕਹੂੰਗਾ ਤੈਨੂੰ? ਤੂੰ ਤੇ ਮੇਰੀ ਪੰਮੀ ਐ। ਹਾ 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 ਹਾ, ਰਹਿਣ ਦਿਓ, ਰਹਿਣ ਦਿਓ। ਪੰਮੀ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ।
ਵੈਸੇ ਵੀ ਇਹ ਸ਼ਰਟ ਮੇਰਾ ਭਾਈ ਲੈਂਦਾ ਸੀ, ਮੈਂ ਹੀ ਉਸ ਨੂੰ ਆਖਿਆ ਕਿ ਇਹ ਸ਼ਰਟ ਮੈਂ ਸਿਰਫ ਤੇ ਸਿਰਫ ਬਹਾਦਰ ਜੀ ਨੂੰ ਦਿਉਂਗੀ।
ਬਹਾਦਰ ਸਿੰਘ ਅਤੇ ਲਾਜੋ ਰੋਟੀ ਬਣਾਉਣ ਲੱਗ ਜਾਂਦੇ ਨੇ। ਕੁਝ ਦੇਰ ਬਾਅਦ ਪੰਮੀ ਕਮਰੇ ਤੋਂ ਬਾਹਰ ਆਉਂਦੀ ਹੈ। ਉਸ ਦੇ ਹੱਥ ਵਿੱਚ ਇੱਕ ਲਿਫਾਫਾ ਸੀ।
ਖੈਰ, ਬਾਕੀ ਤੁਸੀਂ ਦੇਖ ਲਓ, ਤੁਸੀਂ ਲੈਣੀ ਹੈ ਲੈ ਲਓ, ਨਹੀਂ ਨਾ ਸਹੀ। ਮੈਂ ਇਹ ਆਪਣੇ ਭਾਈ ਨੂੰ ਦੇ ਦੇਵਾਂਗੀ, ਨਹੀਂ ਤਾਂ ਐਂ ਕਰੂੰਗੀ, ਕੱਲ੍ਹ ਹੀ ਉਸਨੂੰ ਇੱਥੇ ਬੁਲਾ ਲਵਾਂਗੀ। ਓਹੋ, ਤੂੰ ਤਾਂ ਬੁਰਾ ਹੀ ਮਨਾ ਗਈ, ਇਹ ਸ਼ਰਟ ਮੈਂ ਹੀ ਰੱਖੂੰਗਾ। ਪੰਮੀ ਖੁਸ਼ ਹੁੰਦੀ ਹੋਈ ਬੋਲੀ। ਉਹ ਸ਼ਰਟ ਕਮਰੇ ਵਿੱਚ ਰੱਖਣ ਚਲੀ ਜਾਂਦੀ ਹੈ। ਬਹਾਦਰ ਸਿੰਘ ਆਪਣੇ ਮਨ ਵਿੱਚ ਸੋਚਦਾ ਹੈ, ਜੇ ਮੇਰਾ ਸਾਲਾ ਇੱਥੇ ਆਇਆ ਤਾਂ ਖਰਚਾ ਹੋਣ ਤੋਂ ਕੋਈ ਰੋਕ ਨਹੀਂ ਸਕਦਾ।
ਜਾਂਦਾ ਵੀ ਤੇ ਆਉਂਦਾ ਵੀ ਪੈਸਿਆਂ ਨੂੰ ਚੂਨਾ ਲਗਾ ਦਿੰਦਾ। ਕਿਸੇ ਨਾ ਕਿਸੇ ਬਹਾਨੇ ਪੈਸੇ ਲੈ ਹੀ ਲੈਂਦਾ ਮੇਰੇ ਤੋਂ ਤੇ ਮੈਂ ਮਨ੍ਹਾ ਵੀ ਨਹੀਂ ਕਰ ਪਾਉਂਦਾ।
ਇੱਕ ਨੰਬਰ ਦਾ ਜੇਬ ਕਤਰਾ ਹੈ ਉਹ।
ਮਿਸ ਲੈਲਾ ਕੁਰਸੀ 'ਤੇ ਬੈਠਦੀ ਹੈ ਜੋ ਕਿ ਚਰ੍ਹਾਨੀ ਦੇ ਕੋਲ ਪਈ ਸੀ। ਸਾਹਮਣੇ ਹੀ ਇੱਕ ਟੇਬਲ ਲੱਗਿਆ ਹੋਇਆ ਸੀ, ਜਿਸ ਦੇ ਚਾਰੇ ਪਾਸੇ ਕੁਝ ਚਾਰ ਕੁ ਕੁਰਸੀਆਂ ਲੱਗੀਆਂ ਹੋਈਆਂ ਸੀ। ਬਹਾਦਰ ਸਿੰਘ ਉੱਥੇ ਹੀ ਖੜ੍ਹਾ ਆਪਦੇ ਸਾਲੇ ਬਾਰੇ ਸੋਚੀ ਜਾ ਰਿਹਾ ਸੀ। ਮਿਸ ਲੈਲਾ ਕੁਰਸੀ 'ਤੇ ਬੈਠੀ ਹੀ ਆਖਦੀ ਹੈ, ਕੀ ਹੋਇਆ ਬਹਾਦਰ ਜੀ, ਐਂ ਬੁੱਤ ਬਣ ਕੇ ਕਿਉਂ ਖੜ੍ਹੇ ਹੋ? ਸਭ ਖੈਰੀਅਤ ਹੈ? ਮੱਘਰ ਸਿੰਘ ਮਿਸ ਲੈਲਾ ਕੋਲ ਆਉਂਦਾ ਹੈ ਅਤੇ ਆਖਦਾ ਹੈ, ਜਦੋਂ ਘਰ ਵਾਲੀ ਵਾਪਸ ਆ ਗਈ ਤਾਂ ਫਿਰ ਖੈਰੀਅਤ ਕਿਵੇਂ ਹੋ ਸਕਦਾ ਹੈ? ਮੈਂ ਤਾਂ ਕਹਿਣਾ ਕਿ ਇਸ ਨੂੰ ਫਿਰ ਤੋਂ ਪੇਕੀਂ ਭੇਜ ਦਿਓ, ਤਾਂ ਜੋ ਮੈਨੂੰ ਸ਼ਾਂਤੀ ਮਿਲੇ। ਹੁਣ ਇਹ ਆਈ ਤਾਂ ਮਗਰੋਂ ਐ, ਲਹੂ ਪੈਲੀਆਂ 'ਚ ਪੀਣ ਲੱਗ ਪਈ ਐ। ਸ਼ਰਟ ਲੈ ਕੇ ਆਈ ਐ ਮੇਰੇ ਲਈ। ਬਹਾਦਰ ਦੀ ਗੱਲ ਸੁਣ ਕੇ ਮਿਸ ਲੈਲਾ ਆਖਦੀ ਹੈ, ਸ਼ਰਟ ਲੈ ਕੇ ਆਈ ਐ ਤਾਂ ਇਹ ਖੁਸ਼ੀ ਵਾਲੀ ਗੱਲ ਐ, ਪਰ ਬਹਾਦਰ ਜੀ, ਤੁਸੀਂ ਇੰਜ ਖਿਝ ਕੇ ਕਿਉਂ ਬੋਲ ਰਹੇ ਹੋ? ਬਹਾਦਰ ਝੱਟ ਹੀ ਬੋਲਦਾ ਹੈ, ਉਹ ਤਾਂ ਆਪਣੇ ਲਈ ਸੂਟ ਲੈ ਕੇ ਆਈ ਸੀ, ਸ਼ਰਟ ਤਾਂ ਉਸਨੂੰ ਫਰੀ ਵਿੱਚ ਮਿਲੀ ਐ।
ਬਹਾਦਰ ਜੀ। ਬਹਾਦਰ ਦੀ ਗੱਲ ਸੁਣ ਕੇ ਮਿਸ ਲੈਲਾ ਹੱਸਣ ਲੱਗ ਪੈਂਦੀ ਹੈ। ਪੰਮੀ ਬਾਹਰ ਆਉਂਦੀ ਹੈ ਤੇ ਮਿਸ ਲੈਲਾ ਕੋਲ ਆ ਕੇ ਬੈਠ ਜਾਂਦੀ ਹੈ। ਉਹ ਮਿਸ ਲੈਲਾ ਵੱਲ ਵੇਖ ਕੇ ਆਖਦੀ ਹੈ, ਸ਼ਹਿਰੀ ਮੈਡਮ ਜੀ, ਤੁਸੀਂ ਤਾਂ ਬਹੁਤ ਹੀ ਲਿੱਸੇ ਹੋ ਗਏ ਹੋ। ਕੁਝ ਖਾਇਆ ਪੀਆ ਵੀ ਕਰੋ। ਕੀ ਕਹਿੰਦੇ ਐ ਉਸ ਨੂੰ ਅੰਗਰੇਜ਼ੀ ਵਿੱਚ? ਹਾਂ, ਡਾਈਟ। ਤੁਸੀਂ ਡਾਈਟ 'ਤੇ ਰਹਿੰਦੇ ਹੋ, ਇਸੇ ਲਈ ਤਾਂ ਤੁਸੀਂ ਇੰਨੇ ਪਤਲੇ ਹੋ ਗਏ ਹੋ। ਪੰਮੀ ਦੀ ਗੱਲ ਸੁਣ ਕੇ ਮਿਸ ਲੈਲਾ ਹੱਸਦੀ ਹੋਈ ਕਹਿੰਦੀ ਹੈ, ਇਸ ਨੂੰ ਪਤਲਾ ਨਹੀਂ, ਇਸ ਨੂੰ ਫਿੱਟ ਰਹਿਣਾ ਕਹਿੰਦੇ ਨੇ ਪੰਮੀ। ਮਿਸ ਲੈਲਾ ਦੀ ਗੱਲ ਸੁਣ ਕੇ ਬਹਾਦਰ ਸਿੰਘ ਕਹਿੰਦਾ ਹੈ, ਤੁਸੀਂ ਵੀ ਕਿਸ ਨੂੰ ਸਮਝਾ ਰਹੇ ਹੋ? ਇਸ ਅੱਗੇ ਗੱਲ ਕਰੇ ਦਾ ਕੋਈ ਫਾਇਦਾ ਨਹੀਂ ਹੈ। ਕੰਧ ਨਾਲ ਸਿਰ ਮਾਰੇ ਦਾ ਕੀ ਫਾਇਦਾ, ਨੁਕਸਾਨ ਤਾਂ ਆਪਣਾ ਹੀ ਹੋਵੇਗਾ ਨਾ। ਜਿੱਥੇ ਮਿਸ ਲੈਲਾ ਬਹਾਦਰ ਦੀ ਗੱਲ ਸੁਣ ਕੇ ਮਿੰਨਾ ਮਿੰਨਾ ਹੱਸਦੀ ਹੈ, ਉੱਥੇ ਹੀ ਪੰਮੀ ਗੁੱਸੇ ਨਾਲ ਬੋਲਦੀ ਹੈ, ਤੁਸੀਂ ਤਾਂ ਚੁੱਪ ਹੀ ਰਹੋ, ਕਿਵੇਂ ਵਾਧੂ ਦੀ ਭਕਾਈ ਮਾਰਦਾ ਹੈ। ਤੁਹਾਡੇ ਨਾਲ ਤਾਂ ਮੈਂ ਕਮਰੇ ਵਿੱਚ ਜਾ ਕੇ ਗੱਲ ਕਰੂੰਗੀ। ਰੋਟੀ ਬਣਾਉਂਦੀ ਲਾਜੋ ਨੂੰ ਵੀ ਸਾਰੀਆਂ ਗੱਲਾਂ ਸੁਣ ਕੇ ਬਾਹਰ ਹਾਸੀ ਆਈ ਜਾ ਰਹੀ ਸੀ। ਉਹ ਸਿਰ 'ਤੇ ਚੁੰਨੀ ਸਮਾਰ ਕੇ ਲੈਂਦੀ ਹੋਈ ਹੱਸਦੀ ਹੈ। ਪੰਮੀ ਲਾਜੋ ਨੂੰ ਆਖਦੀ ਹੈ, ਤੂੰ ਹਰ ਵਕਤ ਸਿਰ 'ਤੇ ਚੁੰਨੀ ਰੱਖਦੀ ਐਂ, ਇੰਨੀ ਗਰਮੀ ਵਿੱਚ ਤੈਨੂੰ ਅਜੀਬ ਜਿਹਾ ਮਹਿਸੂਸ ਨਹੀਂ ਹੁੰਦਾ? ਮੇਰੇ ਤੋਂ ਤਾਂ ਚੁੰਨੀ ਸੰਭਾਲੀ ਹੀ ਨਹੀਂ ਜਾਂਦੀ।
ਬਹਾਦਰ ਦੀ ਗੱਲ ਸੁਣ ਕੇ ਪੰਮੀ ਝੱਟ ਹੀ ਬੋਲਦੀ ਹੈ, ਜ਼ਿਆਦਾ ਜ਼ਬਾਨ ਨਾ ਖੋਲ੍ਹੋ, ਜੇ ਤੁਸੀਂ ਮੈਨੂੰ ਜਾਣਦੇ ਹੋ ਤਾਂ।
ਇਸੇ ਲਈ ਤਾਂ ਕਹਿੰਦਾ ਹਾਂ ਕਿ ਤੈਨੂੰ ਵੀ ਲਾਜੋ ਤੋਂ ਕੁਝ ਸਿੱਖਣਾ ਚਾਹੀਦਾ ਹੈ, ਬੜੀ ਹੀ ਸਾਊ ਕੁੜੀ ਐ।
ਧਮਕੀ ਤਾਂ ਬਿਲਕੁਲ ਵੀ ਨਾ ਮੈਨੂੰ ਦਿਓ।
ਬਹਾਦਰ ਨੇ ਲਾਜੋ ਦੀ ਤਾਰੀਫ਼ ਕਰਦੇ ਹੋਏ ਪੰਮੀ ਨੂੰ ਆਖਿਆ।
ਲਾਜੋ ਨੇ ਰੋਟੀ ਬਣਾ ਲਈ ਅਤੇ ਉਸ ਤੋਂ ਬਾਅਦ ਉਹ ਨਹਾ ਕੇ ਪੂਰੇ ਘਰ ਵਿੱਚ ਧੂਪ ਛਿੱਟਾ ਕਰਦੀ ਹੈ। ਮਿਸ ਲੈਲਾ ਨੇ ਲਾਜੋ ਨੂੰ ਰੋਟੀ ਫੜਾਈ ਅਤੇ ਖੁਦ ਵੀ ਉਸ ਨਾਲ ਬੈਠ ਕੇ ਰੋਟੀ ਖਾਣ ਲੱਗ ਪਈ। ਕਮਰੇ ਦੇ ਇੱਕ ਪਾਸੇ ਟੀਵੀ ਲੱਗਿਆ ਹੋਇਆ ਸੀ। ਮਿਸ ਲੈਲਾ ਨੇ ਕਦੇ ਵੀ ਉਸ ਟੀਵੀ ਨੂੰ ਚਲਾਇਆ ਨਹੀਂ। ਲਾਜੋ ਬੜੇ ਹੀ ਧਿਆਨ ਨਾਲ ਉਸ ਟੀਵੀ ਵੱਲ ਦੇਖ ਰਹੀ ਸੀ। ਟੀਵੀ ਚਲਾਉਂਦੇ ਨਹੀਂ? ਦਰਅਸਲ ਮੈਨੂੰ ਕਮਰੇ ਵਿੱਚ ਬਿਲਕੁਲ ਵੀ ਸ਼ਾਂਤੀ ਪਸੰਦ ਹੈ। ਟੀਵੀ ਦੇ ਹੁੰਦਿਆਂ ਸ਼ਾਂਤੀ ਕਿੱਧਰ ਮਿਲਦੀ ਹੈ? ਇਸੇ ਲਈ ਮੈਂ ਟੀਵੀ ਨੂੰ ਚਲਾਉਂਦੀ ਨਹੀਂ ਹਾਂ। ਪਰ ਹਾਂ, ਜੇਕਰ ਤੇਰਾ ਮਨ ਹੈ ਤਾਂ ਤੂੰ ਦੇਖ ਸਕਦੀ ਐਂ। ਲਾਜੋ ਨੇ ਗੱਲ ਨੂੰ ਟਾਲਦੇ ਹੋਏ ਆਖਿਆ, ਮੈਂ ਤਾਂ ਐਵੇਂ ਹੀ ਦੇਖੀ ਜਾ ਰਹੀ ਸੀ ਉਸ ਵੱਲ। ਸਾਰਿਆਂ ਦੇ ਰੋਟੀ ਖਾਣ ਤੋਂ ਬਾਅਦ ਪੰਮੀ ਨੇ ਸਾਰੇ ਜੂਠੇ ਭਾਂਡੇ ਸਾਫ਼ ਕਰ ਦਿੱਤੇ। ਮਿਸ ਲੈਲਾ ਬਾਹਰ ਕੁਰਸੀ 'ਤੇ ਬੈਠ ਕੇ ਪਤਾ ਨਹੀਂ ਫੋਨ ਵਿੱਚ ਕੀ ਦੇਖ ਰਹੀ ਸੀ। ਉਸ ਵਕਤ ਉਹਨਾਂ ਨੂੰ ਕਿਸੇ ਦਾ ਫੋਨ ਆਉਂਦਾ ਹੈ। ਮਿਸ ਲੈਲਾ ਇੱਧਰ ਉੱਧਰ ਦੇਖਦੀ ਹੈ ਅਤੇ ਫਿਰ ਫੋਨ ਚੁੱਕਦੀ ਹੈ।
ਐਂ ਲੱਗ ਰਿਹਾ ਸੀ ਜਿਵੇਂ ਉਹ ਉਸ ਫੋਨ ਬਾਰੇ ਕਿਸੇ ਨੂੰ ਪਤਾ ਨਹੀਂ ਸੀ ਲੱਗਣ ਦੇਣਾ ਚਾਹੁੰਦੀ। ਰਾਤ ਦਾ ਵਕਤ ਸੀ, ਕਰੀਬ 10 ਵੱਜ ਰਹੇ ਸੀ। ਲਾਜੋ ਅਜੇ ਵੀ ਜਾਗ ਰਹੀ ਸੀ। ਲਾਜੋ ਨੂੰ ਕੋਈ ਖੜਕਾ ਸੁਣਿਆ। ਉਹ ਉੱਠ ਕੇ ਬੈਠ ਜਾਂਦੀ ਹੈ। ਉਹ ਕਮਰੇ ਦੇ ਚਾਰੇ ਪਾਸੇ ਦੇਖਦੀ ਹੈ, ਮਿਸ ਲੈਲਾ ਕਮਰੇ ਵਿੱਚ ਨਹੀਂ ਸੀ। ਥੋੜ੍ਹੀ ਕੁ ਦੇਰ ਬਾਅਦ ਫਿਰ ਤੋਂ ਖੜਕਾ ਹੁੰਦਾ ਹੈ। ਲਾਜੋ ਖੇਸੀ ਪਾਸੇ ਕਰਦੀ ਹੋਈ ਉੱਠਦੀ ਹੈ, ਬਾਹਰ ਜਾਂਦੀ ਹੈ ਅਤੇ ਵਿਹੜੇ ਵੱਲ ਵੇਖਦੀ ਹੈ।
ਕੋਈ ਪਸ਼ੂ ਆਰਾਮ ਨਾਲ ਬੈਠਾ ਸੀ ਅਤੇ ਕੋਈ ਖੜ੍ਹਾ ਸੀ। ਲਾਜੋ ਨੂੰ ਰਸੋਈ ਵੱਲ ਇੱਕ ਅਜੀਬ ਜਿਹੀ ਆਵਾਜ਼ ਸੁਣੀ।
ਵਿਹੜੇ 'ਚ ਕੋਈ ਨਜ਼ਰ ਨਹੀਂ ਆਉਂਦਾ। ਪਸ਼ੂ ਵੀ ਕਿੱਲਿਆਂ 'ਤੇ ਬੰਨ੍ਹੇ ਹੋਏ ਸਨ।
ਬੇਸ਼ੱਕ ਉਸ ਨੂੰ ਥੋੜ੍ਹਾ ਜਿਹਾ ਡਰ ਲੱਗ ਰਿਹਾ ਸੀ, ਪਰ ਫਿਰ ਵੀ ਉਸਨੇ ਹਿੰਮਤ ਦਿਖਾਉਂਦਿਆਂ ਹੋਇਆਂ ਆਪਣੇ ਕਦਮ ਅੱਗੇ ਵਧਾਏ। ਉਸ ਨੂੰ ਦੋ ਵਿਅਕਤੀਆਂ ਦੀ ਆਵਾਜ਼ ਸੁਣਾਈ ਦਿੱਤੀ, ਜੋ ਆਪਸ ਵਿੱਚ ਗੱਲ ਕਰ ਰਹੇ ਸਨ। ਇੱਕ ਦੀ ਆਵਾਜ਼ ਤਾਂ ਸਪੱਸ਼ਟ ਸੁਣਾਈ ਦੇ ਰਹੀ ਸੀ, ਪਰ ਦੂਜੇ ਦੀ ਆਵਾਜ਼ ਥੋੜ੍ਹੀ ਜਿਹੀ ਅਸਪਸ਼ਟ ਸੀ, ਜੋ ਸਾਫ਼ ਨਹੀਂ ਸੁਣਾਈ ਦੇ ਰਹੀ ਸੀ। ਲਾਜੋ ਰਸੋਈ ਵੱਲ ਜਾਂਦੀ ਹੈ ਤਾਂ ਮਿਸ ਲੈਲਾ ਅਚਾਨਕ ਰਸੋਈ ਬੰਨਿਓ ਲਾਜੋ ਕੋਲ ਆ ਜਾਂਦੀ ਹੈ। ਲਾਜੋ ਨੂੰ ਦੇਖ ਮਿਸ ਲੈਲਾ ਹੈਰਾਨ ਰਹਿ ਜਾਂਦੀ ਹੈ। ਲਾਜੋ ਵੀ ਹੈਰਾਨ ਸੀ ਕਿ ਖੜਕਾ ਸੁਣ ਕੇ ਕੋਈ ਬਾਹਰ ਕਿਉਂ ਨਹੀਂ ਆਇਆ। ਮਿਸ ਲੈਲਾ ਲਾਜੋ ਨੂੰ ਪੁੱਛਦੀ ਹੈ, "ਲਾਜੋ, ਤੂੰ ਇੱਥੇ ਕੀ ਕਰ ਰਹੀ ਹੈ? ਤੂੰ ਤਾਂ ਸੁੱਤੀ ਪਈ ਸੀ।" ਲਾਜੋ ਮਿਸ ਲੈਲਾ ਨੂੰ ਆਖਦੀ ਹੈ, "ਮੈਨੂੰ ਆਵਾਜ਼ ਆਈ, ਅਜੀਬ ਜਿਹਾ ਖੜਕਾ ਸੀ, ਜਿਸ ਨੂੰ ਸੁਣ ਕੇ ਮੈਂ ਡਰ ਗਈ ਸੀ। ਮੈਂ ਦੇਖਿਆ ਕਿ ਤੁਸੀਂ ਕਮਰੇ ਵਿੱਚ ਨਹੀਂ ਹੋ, ਇਸ ਲਈ ਮੇਰਾ ਡਰ ਹੋਰ ਵੀ ਵੱਧ ਗਿਆ। ਤੁਹਾਨੂੰ ਲੱਭਦੀ ਹੋਈ ਮੈਂ ਇੱਥੇ ਆ ਗਈ। ਪਰ ਤੁਸੀਂ ਇੱਥੇ ਕਿਵੇਂ?" ਲਾਜੋ ਦੀ ਗੱਲ ਸੁਣ ਮਿਸ ਲੈਲਾ ਲਾਜੋ ਨੂੰ ਆਖਦੀ ਹੈ, "ਮੈਂ ਤਾਂ ਇਸੇ ਘਰ 'ਚ ਰਹਿੰਦੀ ਹਾਂ, ਪਰ ਮੈਨੂੰ ਕਦੇ ਕੋਈ ਆਵਾਜ਼ ਨਹੀਂ ਆਈ ਇਸੇ ਹੀ ਟਾਈਮ 'ਤੇ। ਤਾਂ ਮੈਨੂੰ ਤਾਂ ਹੁਣ ਵੀ ਕੋਈ ਆਵਾਜ਼ ਜਾਂ ਕੋਈ ਖੜਕਾ ਨਹੀਂ ਸੁਣਿਆ। ਮੈਂ ਤਾਂ ਪਾਣੀ ਲੈਣ ਆਈ ਸੀ। ਰਹੀ ਗੱਲ ਖੜਕੇ ਦੀ ਜਾਂ ਅਜੀਬ ਆਵਾਜ਼ ਦੀ, ਤਾਂ ਤੇਰੇ ਸਾਹਮਣੇ ਕੋਈ ਵੀ ਬਾਹਰ ਨਹੀਂ ਆਇਆ। ਜੇ ਕੋਈ ਖੜਕਾ ਹੁੰਦਾ ਤਾਂ ਕੋਈ ਕੋਈ ਤਾਂ ਕਮਰੇ 'ਚੋਂ ਬਾਹਰ ਆਉਂਦਾ।" ਲਾਜੋ ਨੂੰ ਵੀ ਮਿਸ ਲੈਲਾ ਦੀ ਗੱਲ ਸੁਣ ਕੇ ਯਕੀਨ ਹੋ ਗਿਆ ਕਿ ਪੱਕਾ ਉਸ ਨੂੰ ਕੋਈ ਵਹਿਮ ਭਰਮ ਪੈ ਗਿਆ ਹੋਣਾ। ਲਾਜੋ ਮਿਸ ਲੈਲਾ ਨਾਲ ਆਪਣੇ ਕਮਰੇ ਵਿੱਚ ਚਲੀ ਗਈ। ਉਹ ਆਪਣੇ ਬਿਸਤਰ ਵਿੱਚ ਸੌਂਦੀ ਹੈ। ਮਿਸ ਲੈਲਾ ਵੀ ਬੈੱਡ 'ਤੇ ਜਾ ਕੇ ਸੌਂ ਗਈ। ਮਿਸ ਲੈਲਾ ਦੂਜੇ ਪਾਸੇ ਮੂੰਹ ਕਰਕੇ ਪੈ ਜਾਂਦੀ ਹੈ, ਪਰ ਲਾਜੋ ਨੂੰ ਨੀਂਦ ਨਹੀਂ ਆਉਂਦੀ। ਉਹ ਅਜੇ ਵੀ ਉਸੇ ਬਾਰੇ ਹੀ ਸੋਚ ਰਹੀ ਸੀ ਕਿ ਉਹ ਉਹਦਾ ਭਰਮ ਸੀ ਜੋ ਉਸਨੇ ਸੁਣਿਆ ਜਾਂ ਉਹ ਸੱਚ ਸੀ। ਲਾਜੋ ਨੇ ਦੋ ਬੰਦਿਆਂ ਦੀ ਆਵਾਜ਼ ਵੀ ਸੁਣੀ ਸੀ, ਮਤਲਬ ਇਹ ਕਿ ਇੱਕ ਆਵਾਜ਼ ਔਰਤ ਦੀ ਸੀ ਤੇ ਦੂਜੀ ਇੱਕ ਬੰਦੇ ਦੀ ਸੀ। ਪਰ ਜਦ ਲਾਜੋ ਚਰ੍ਹਾਨੀ ਵੱਲ ਗਈ ਤਾਂ ਉੱਥੇ ਮਿਸ ਲੈਲਾ ਤੋਂ ਬਿਨਾਂ ਉੱਥੇ ਹੋਰ ਕੋਈ ਵੀ ਨਹੀਂ ਸੀਗਾ।
ਸਵੇਰ ਦੇ 4 ਵਜੇ ਸਨ ਅਤੇ ਪੰਮੀ ਜਾਗ ਗਈ। ਮਿਸ ਲੈਲਾ ਤਾਂ ਪਹਿਲਾਂ ਹੀ ਜਾਗ ਰਹੀ ਸੀ। ਉਹ ਬਾਹਰ ਬੈਠੀ ਚਾਹ ਪੀ ਰਹੀ ਸੀ। ਮਿਸ ਲੈਲਾ ਨੇ ਪੰਮੀ ਨੂੰ ਬੁਲਾਇਆ ਅਤੇ ਆਖਿਆ, "ਪੰਮੀ, ਜਾ ਤੇ ਜਾ ਕੇ ਲਾਜੋ ਨੂੰ ਜਗਾ ਦੇ।" ਉਸੇ ਵਕਤ ਬਹਾਦਰ ਆਉਂਦਾ ਹੈ ਅਤੇ ਮਿਸ ਲੈਲਾ ਤੇ ਪੰਮੀ ਨੂੰ ਆਖਦਾ ਹੈ, "ਐਨੀ ਸਵੇਰੇ ਉੱਠ ਕੇ ਉਹ ਕੀ ਕਰੂਗੀ? ਸੌਂ ਲੈਣ ਦਿਓ ਉਸਨੂੰ, ਅਜੇ ਬੱਚੀ ਹੈ ਵਿਚਾਰੀ।" ਬਹਾਦਰ ਸਿੰਘ ਦੀ ਗੱਲ ਸੁਣ ਕੇ ਪੰਮੀ ਆਖਦੀ ਹੈ, "ਤੁਹਾਨੂੰ ਉਸਦੀ ਬੜੀ ਫਿਕਰ ਹੋ ਰਹੀ ਹੈ। ਵੈਸੇ ਵੀ ਐਨੀ ਢਿੱਲ ਵਰਤਾਂਗੇ ਤਾਂ ਸਿਰ ਚੜ੍ਹ ਕੇ ਬੈਠ ਜਾਊ ਉਹ। ਪਤਾ ਨਹੀਂ ਕਿੱਥੋਂ ਆਈ ਹੈ, ਇੱਥੇ ਡੇਰਾ ਹੀ ਲਾ ਲਿਆ ਉਸਨੇ। ਥੋੜ੍ਹੀ ਬਹੁਤ ਤਾਂ ਝਿਜਕ ਸੰਗ ਹੋਣੀ ਚਾਹੀਦੀ ਹੈ। ਬੇਝਿਜਕ ਘਰ ਫਿਰਦੀ ਹੈ, ਜਿਵੇਂ ਉਹ ਇਹਦਾ ਘਰ ਹੋਵੇ।" ਪੰਮੀ ਦੀ ਗੱਲ ਸੁਣ ਮਿਸ ਲੈਲਾ ਪੰਮੀ ਅਤੇ ਬਹਾਦਰ ਵੱਲ ਘੂਰ ਕਰ ਵੇਖਦੀ ਹੈ। ਬਹਾਦਰ ਪੰਮੀ ਨੂੰ ਆਖਦਾ ਹੈ, "ਕਦੇ ਤਾਂ ਜ਼ਬਾਨ 'ਤੇ ਕਾਬੂ ਰੱਖ ਲਿਆ ਕਰ, ਕੈਂਚੀ ਵਾਂਗ ਚੱਲਦੀ ਹੈ ਤੇਰੀ ਜ਼ਬਾਨ। ਤੈਨੂੰ ਪਤਾ ਨਹੀਂ ਲੱਗਦਾ ਕਿ ਕਿਸੇ ਨੂੰ ਕਿਵੇਂ ਬੋਲਣਾ ਹੈ?" ਬਹਾਦਰ ਦੀ ਗੱਲ ਸੁਣ ਪੰਮੀ ਬਹਾਦਰ ਸਿੰਘ ਨੂੰ ਆਖਦੀ ਹੈ, "ਅੱਛਾ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਨਾ ਕਿ ਮੈਂ ਸਮਝ ਨਹੀਂ ਸਕਦੀ ਕਿਵੇਂ ਬੋਲਣਾ ਹੈ? ਮੈਨੂੰ ਬੋਲਣ ਦਾ ਕੋਈ ਤਰੀਕਾ ਨਹੀਂ ਪਤਾ? ਮੇਰੀ ਜ਼ਬਾਨ ਤੇਜ਼ ਹੈ? ਤੁਸੀਂ ਐਵੇਂ ਹੀ ਕਹਿਣਾ ਚਾਹੁੰਦੇ ਹੋ ਨਾ ਮੈਨੂੰ?" ਬਹਾਦਰ ਸਿੰਘ ਆਪਣੇ ਸਿਰ 'ਤੇ ਹੱਥ ਮਾਰਦਾ ਹੈ ਅਤੇ ਫਿਰ ਦੋਵੇਂ ਹੱਥ ਜੋੜ ਕੇ ਤਾਹਾਂ ਦੇਖਦਾ ਹੋਇਆ ਆਖਦਾ ਹੈ, "ਹਾਏ ਓ ਰੱਬਾ, ਇਸ ਜਨਾਨੀ ਨੂੰ ਅਕਲ ਦੇ ਦੇ।" ਇਹ ਸੁਣ ਕੇ ਪੰਮੀ ਬਹਾਦਰ ਸਿੰਘ ਨੂੰ ਖਿੱਝ ਕੇ ਪੈਂਦੀ ਹੈ। ਬਹਾਦਰ ਸਿੰਘ ਉੱਥੋਂ ਚਲਾ ਜਾਂਦਾ ਹੈ ਅਤੇ ਪੰਮੀ ਵੀ ਉਸਦੇ ਪਿੱਛੇ ਚਲੀ ਜਾਂਦੀ ਹੈ। ਮਿਸ ਲੈਲਾ ਉਹਨਾਂ ਵੱਲ ਦੇਖਦੀ ਹੈ ਅਤੇ ਮੂੰਹ ਨੂੰ ਬੁੜਬੁੜਾਉਂਦੀ ਹੈ, "ਇਹਨਾਂ ਦੋਨਾਂ ਦਾ ਕੁਝ ਨਹੀਂ ਹੋ ਸਕਦਾ।" ਦਰਅਸਲ ਲਾਜੋ ਦੇਰ ਰਾਤ ਤੱਕ ਸੁੱਤੀ ਨਹੀਂ ਸੀ ਤੇ ਹੁਣ ਮੌਸਮ ਵੀ ਬਹੁਤ ਚੰਗਾ ਸੀ, ਠੰਡੀ ਹਵਾ ਚੱਲ ਰਹੀ ਸੀ। ਲਾਜੋ ਪੱਖੇ ਹੇਠਾਂ ਪਈ ਸੀ। ਉਹ ਕਾਫੀ ਗੂੜ੍ਹ ਨੀਂਦ ਸੌਂ ਰਹੀ ਸੀ। ਮਿਸ ਲੈਲਾ ਕਮਰੇ ਵਿੱਚ ਆਉਂਦੀ ਹੈ। ਉਹ ਘੜੀ ਵੱਲ ਦੇਖਦੀ ਹੈ। ਸਵੇਰ ਦੇ 5:30 ਵੱਜ ਰਹੇ ਸਨ। ਚੱਲੋ, ਥੋੜ੍ਹੀ ਦੇਰ ਹੋਰ ਸੌਂ ਲੈਣ ਦਿੰਦੀ ਹਾਂ। ਸੁੱਤੀ ਪਈ ਕਿੰਨੀ ਪਿਆਰੀ ਲੱਗ ਰਹੀ ਹੈ। ਮਿਸ ਲੈਲਾ ਲਾਜੋ ਨੂੰ ਇੱਕ ਛੋਟੀ ਬੱਚੀ ਵਾਂਗ ਦੇਖ ਰਹੀ ਸੀ, ਜਿਵੇਂ ਲਾਜੋ ਛੋਟੀ ਬੱਚੀ ਹੋਵੇ। ਮਿਸ ਲੈਲਾ ਲਾਜੋ ਦੇ ਕੋਲ ਹੀ ਕੁਰਸੀ 'ਤੇ ਬੈਠ ਜਾਂਦੀ ਹੈ। ਮਿਸ ਲੈਲਾ ਆਪਣੇ ਫੋਨ ਵਿੱਚ ਲਾਜੋ ਦੀ ਵੀਡੀਓ ਬਣਾਉਣ ਲੱਗ ਜਾਂਦੀ ਹੈ। ਇਹ ਕਹਾਣੀ ਤੁਹਾਨੂੰ ਇੱਥੋਂ ਤੱਕ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ। ਧੰਨਵਾਦ ਜੀ।